ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤੁਹਾਡੀ ਪਲੱਸ 2 ਬੋਰਡ ਦੀ ਪ੍ਰੀਖਿਆ ਸ਼ੁਰੂ ਹੋਣ ਜਾ ਰਹੀ ਹੈ। ਤੁਸੀਂ ਮਿਹਨਤ ਵੀ ਕਰ ਰਹੇ ਹੋ ਤੇ ਤੁਸੀਂ ਸ਼ਾਨਦਾਰ ਤਰੀਕੇ ਨਾਲ ਕਾਮਯਾਬ ਵੀ ਹੋਵੋਗੇ, ਅਜਿਹੀ ਸਾਨੂੰ ਸਾਰਿਆਂ ਨੂੰ ਉਮੀਦ ਹੈ। ਮੈਂ Rajkumar, lecturer history, Government Senior Secondary School, Bal Kalan, Amritsar ਤੋਂ ਤੁਹਾਡੇ ਸਾਰਿਆਂ ਦੇ ਨਾਲ ਇਤਿਹਾਸ ਸੰਬੰਧੀ ਆਪਣਾ ਗੈਸ ਵਰਕ ਜਿਹੜਾ ਹੈ ਉਹ ਇੱਕ ਸੀਰੀਜ਼ ਦੇ ਵਿੱਚ ਸ਼ੁਰੂ ਕਰਨ ਜਾ ਰਿਹਾ ਹਾਂ। ਮੈਨੂੰ ਉਮੀਦ ਹੈ ਤੁਸੀਂ ਇਸ ਦੇ ਅਕੋਰਡਿੰਗਲੀ ਆਪਣੀ ਤਿਆਰੀ ਜਿਹੜੀ ਹੈ ਉਹ ਕਰੋਗੇ, ਜਿਹਦਾ ਕਿ ਤੁਹਾਡੇ ਪ੍ਰੀਖਿਆ ਦੇ ਵਿੱਚ ਵੀ ਤੁਹਾਨੂੰ ਲਾਭ ਹੋਏਗਾ ਤੇ ਨਾਲ ਨਾਲ ਤੁਹਾਡੇ ਗਿਆਨ ਦੇ ਵਿੱਚ ਵੀ ਲਗਾਤਾਰ ਵਾਧਾ ਹੁੰਦਾ ਰਹੇਗਾ। ਤੇ ਆਓ ਅੱਜ ਦਾ ਲੈਸਨ ਡਿਸਕਸ ਕਰੀਏ।
ਸੋ ਪਿਆਰੇ ਵਿਦਿਆਰਥੀਓ, ਇਹ ਪਾਠ ਪ੍ਰੀਖਿਆ ਦੀ ਦ੍ਰਿਸ਼ਟੀ ਨਾਲ ਬੜਾ ਖਾਸ ਹੈ ਤੇ ਆਓ ਇਸ ਦੇ ਖਾਸ ਪੁਆਇੰਟਸ ਜਿਹੜੇ ਹਨ ਉਹ ਨੋਟ ਕਰੀਏ। ਨੰਬਰ 1, ਨਾਦਰ ਸ਼ਾਹ ਦੀ ਹੱਤਿਆ 1747 ਈਸਵੀ ਵਿੱਚ ਹੋਈ। ਨੰਬਰ 2, ਨਾਦਰ ਸ਼ਾਹ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਅਫਗਾਨਿਸਤਾਨ ਦਾ ਸ਼ਾਸਕ ਬਣਿਆ। ਪੁਆਇੰਟ ਨੰਬਰ 3, ਅਹਿਮਦ ਸ਼ਾਹ ਅਬਦਾਲੀ ਨੇ 1747 ਈਸਵੀ ਤੋਂ 1767 ਈਸਵੀ ਤੱਕ ਪੰਜਾਬ ਉੱਤੇ 8 ਵਾਰ ਹਮਲਾ ਕੀਤਾ। ਪੁਆਇੰਟ ਨੰਬਰ 4, ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਉੱਤੇ ਪਹਿਲਾ ਹਮਲਾ 1747 ਈਸਵੀ ਨੂੰ ਕੀਤਾ। ਪੁਆਇੰਟ ਨੰਬਰ 5, 1752 ਈਸਵੀ ਨੂੰ ਪੰਜਾਬ ਦੇ ਸੂਬੇਦਾਰ ਮੀਰ ਮੰਨੂ ਨੂੰ ਹਰਾ ਕੇ ਉਸਨੇ ਪੰਜਾਬ ਨੂੰ ਅਫਗਾਨਿਸਤਾਨ ਵਿੱਚ ਸ਼ਾਮਲ ਕਰ ਲਿਆ। ਪੁਆਇੰਟ ਨੰਬਰ 6, ਇਹ ਅਬਦਾਲੀ ਦਾ ਪੰਜਾਬ ਉੱਤੇ ਤੀਜਾ ਹਮਲਾ ਸੀ ਅਤੇ ਇਸ ਲੜਾਈ ਵਿੱਚ ਮੀਰ ਮੰਨੂ ਦਾ ਦੀਵਾਨ ਕੌੜਾ ਮੱਲ ਮਾਰਿਆ ਗਿਆ ਸੀ। ਪੁਆਇੰਟ ਨੰਬਰ 7, 1753 ਈਸਵੀ ਵਿੱਚ ਮੀਰ ਮੰਨੂ ਦੀ ਮੌਤ ਹੋ ਗਈ ਅਤੇ ਉਸ ਦੀ ਵਿਧਵਾ ਮੁਗਲਾਨੀ ਬੇਗਮ ਪੰਜਾਬ ਦੀ ਸੂਬੇਦਾਰ ਬਣੀ। ਪੁਆਇੰਟ ਨੰਬਰ 8, ਹਿੰਦ ਦੇ ਨਵੇਂ ਬਾਦਸ਼ਾਹ ਆਲਮਗੀਰ ਨੇ ਮੁਗਲਾਨੀ ਬੇਗਮ ਨੂੰ ਕੈਦ ਕਰਕੇ ਜੇਲ੍ਹ ਵਿੱਚ ਸੁੱਟ ਦਿੱਤਾ ਅਤੇ ਆਪਣੇ ਸਰਦਾਰ ਅਦੀਨਾ ਬੇਗ ਨੂੰ ਪੰਜਾਬ ਦਾ ਸੂਬੇਦਾਰ ਬਣਾ ਦਿੱਤਾ। ਪੁਆਇੰਟ ਨੰਬਰ 9, ਮੁਗਲਾਨੀ ਬੇਗਮ ਨੇ ਜੇਲ੍ਹ ਵਿੱਚੋਂ ਚਿੱਠੀਆਂ ਲਿਖ ਕੇ ਅਹਿਮਦ ਸ਼ਾਹ ਅਬਦਾਲੀ ਨੂੰ ਪੰਜਾਬ ਉੱਤੇ ਹਮਲਾ ਕਰਨ ਲਈ ਪ੍ਰੇਰਿਤ ਕੀਤਾ ਅਤੇ ਕਈ ਗੁਪਤ ਤੱਥ ਸਾਂਝੇ ਕੀਤੇ। ਪੁਆਇੰਟ ਨੰਬਰ 10, 1756 ਈਸਵੀ ਵਿੱਚ ਉਸਨੇ ਚੌਥੀ ਵਾਰ ਪੰਜਾਬ 'ਤੇ ਹਮਲਾ ਕੀਤਾ ਅਤੇ ਇਸ ਹਮਲੇ ਵਿੱਚ ਅਦੀਨਾ ਬੇਗ ਬਿਨਾਂ ਲੜੇ ਦਿੱਲੀ ਦੌੜ ਗਿਆ। 1757 ਈਸਵੀ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਦਿੱਲੀ ਤੱਕ ਕਬਜ਼ਾ ਕਰ ਲਿਆ ਅਤੇ ਆਪਣੇ ਪੁੱਤਰ ਤੈਮੂਰ ਸ਼ਾਹ ਨੂੰ ਪੰਜਾਬ ਦਾ ਸੂਬੇਦਾਰ ਨਿਯੁਕਤ ਕੀਤਾ। ਪੁਆਇੰਟ ਨੰਬਰ 12, ਤੈਮੂਰ ਸ਼ਾਹ ਨੇ ਸਿੱਖਾਂ ਦੀ ਸ਼ਕਤੀ ਨੂੰ ਕੁਚਲਣ ਲਈ ਜਹਾਨ ਸ਼ਾਹ ਦੀ ਅਗਵਾਈ ਹੇਠਾਂ ਫੌਜ ਭੇਜੀ ਅਤੇ ਅੰਮ੍ਰਿਤਸਰ ਨੇੜੇ ਸਿੱਖਾਂ ਅਤੇ ਅਫਗਾਨਾਂ ਵਿਚਾਲੇ ਭਿਆਨਕ ਲੜਾਈ ਹੋਈ। ਇਹੀ ਉਹ ਲੜਾਈ ਸੀ ਜਿਸ ਵਿੱਚ ਸਿੱਖਾਂ ਦੇ ਸੂਰਬੀਰ ਨੇਤਾ ਬਾਬਾ ਦੀਪ ਸਿੰਘ ਜੀ ਸਿਰ ਤਲੀ ਤੇ ਧਰ ਕੇ ਲੜੇ ਸਨ ਅਤੇ ਸ਼ਹੀਦ ਹੋਏ ਸਨ।
ਪੁਆਇੰਟ ਨੰਬਰ 13, ਬਾਬਾ ਦੀਪ ਸਿੰਘ ਜੀ ਇਸ ਲੜਾਈ ਵਿੱਚ 11 ਨਵੰਬਰ 1757 ਈਸਵੀ ਨੂੰ ਸ਼ਹੀਦ ਹੋਏ ਸਨ। ਪੁਆਇੰਟ ਨੰਬਰ 14, 1758 ਈਸਵੀ ਵਿੱਚ ਮਰਾਠੇ ਅਦੀਨਾ ਬੇਗ ਦੇ ਹੱਕ ਵਿੱਚ ਆਏ ਅਤੇ ਸਿੱਖਾਂ ਨਾਲ ਮਿਲ ਕੇ ਉਹਨਾਂ ਤੈਮੂਰ ਸ਼ਾਹ ਨੂੰ ਦੌੜਾ ਕੇ ਫਿਰ ਅਦੀਨਾ ਬੇਗ ਨੂੰ ਪੰਜਾਬ ਦਾ ਹਾਕਮ ਨਿਯੁਕਤ ਕਰ ਦਿੱਤਾ। ਪੁਆਇੰਟ ਨੰਬਰ 15, 1759 ਈਸਵੀ ਨੂੰ ਗੁੱਸੇ ਵਿੱਚ ਆਏ ਅਬਦਾਲੀ ਨੇ 60,000 ਸੈਨਿਕਾਂ ਦੀ ਭਾਰੀ ਫੌਜ ਨਾਲ ਪੰਜਾਬ ਉੱਤੇ ਪੰਜਵਾਂ ਹਮਲਾ ਕੀਤਾ ਅਤੇ ਛੇਤੀ ਹੀ ਦਿੱਲੀ ਤੱਕ ਕਬਜ਼ਾ ਕਰ ਲਿਆ। ਪੁਆਇੰਟ ਨੰਬਰ 16, 14 ਜਨਵਰੀ 1761 ਈਸਵੀ ਨੂੰ ਪਾਣੀਪਤ ਦੀ ਤੀਸਰੀ ਫੈਸਲਾਕੁਨ ਲੜਾਈ ਹੋਈ, ਜਿਸ ਵਿੱਚ ਸਦਾਸ਼ਿਵ ਰਾਓ ਦੀ ਅਗਵਾਈ ਹੇਠ ਮਰਾਠੇ ਹਾਰ ਗਏ। ਪੁਆਇੰਟ ਨੰਬਰ 17, ਇਸ ਲੜਾਈ ਤੋਂ ਬਾਅਦ ਸਿੱਖਾਂ ਨੇ ਛਾਪੇਮਾਰ ਹਮਲਿਆਂ ਰਾਹੀਂ ਅਬਦਾਲੀ ਦੇ ਖੇਮਿਆਂ ਵਿੱਚ ਹਲਚਲ ਮਚਾਈ ਰੱਖੀ ਅਤੇ ਕਾਫੀ ਲੁੱਟਮਾਰ ਕੀਤੀ। ਜੱਸਾ ਸਿੰਘ ਆਹਲੂਵਾਲੀਆ ਨੇ ਇਸ ਸਮੇਂ ਦੌਰਾਨ ਸਿੱਖਾਂ ਦੀ ਸ਼ਾਨਦਾਰ ਅਗਵਾਈ ਕੀਤੀ। ਪੁਆਇੰਟ ਨੰਬਰ 18, ਅਬਦਾਲੀ ਨੇ ਅਫਗਾਨਿਸਤਾਨ ਜਾਣ ਤੋਂ ਪਹਿਲਾਂ ਖਵਾਜਾ ਉਬੇਦ ਖਾਨ ਨੂੰ ਪੰਜਾਬ ਦਾ ਸੂਬੇਦਾਰ ਬਣਾਇਆ। ਪੁਆਇੰਟ ਨੰਬਰ 19, ਸਿੱਖਾਂ ਨੇ ਇਸ ਸਮੇਂ ਦੌਰਾਨ ਆਪਣੀ ਵੀਰਤਾ ਨਾਲ ਨਵੇਂ ਹਾਕਮਾਂ ਨੂੰ ਨਾ ਸਿਰਫ ਬੁਰੀ ਤਰ੍ਹਾਂ ਹਰਾਇਆ, ਬਲਕਿ ਖਵਾਜਾ ਉਬੇਦ ਦੀ ਸ਼ਕਤੀ ਨੂੰ ਕੁਚਲ ਕੇ ਨਵੰਬਰ 1761 ਈਸਵੀ ਵਿੱਚ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਹੇਠ ਲਾਹੌਰ ਤੇ ਕਬਜ਼ਾ ਵੀ ਕਰ ਲਿਆ। ਪੁਆਇੰਟ ਨੰਬਰ 20, ਇਸ ਜਿੱਤ ਦੇ ਕਾਰਨ ਜੱਸਾ ਸਿੰਘ ਆਹਲੂਵਾਲੀਆ ਨੂੰ ਸੁਲਤਾਨ ਉਲ ਕੌਮ ਦੀ ਉਪਾਧੀ ਨਾਲ ਸਨਮਾਨਿਤ ਕੀਤਾ ਗਿਆ। ਪੁਆਇੰਟ ਨੰਬਰ 21, ਦਸੰਬਰ 1761 ਈਸਵੀ ਨੂੰ ਭਾਰੀ ਸੈਨਾ ਨਾਲ ਅਬਦਾਲੀ ਨੇ ਪੰਜਾਬ ਉੱਤੇ ਇੱਕ ਵੱਡਾ ਹਮਲਾ ਕੀਤਾ ਅਤੇ ਲਾਹੌਰ ਤੇ ਕਬਜ਼ਾ ਕਰ ਲਿਆ। ਪੁਆਇੰਟ ਨੰਬਰ 22, ਇਸੇ ਹਮਲੇ ਦੌਰਾਨ ਫਰਵਰੀ 1762 ਈਸਵੀ ਨੂੰ ਕੁੱਪ, ਜੋ ਕਿ ਮਲੇਰਕੋਟਲੇ ਨੇੜੇ ਹੈ, ਸਿੱਖਾਂ ਨੂੰ ਘੇਰ ਕੇ ਇੱਕ ਵੱਡੀ ਕਤਲੋਗਾਰਤ ਕੀਤੀ ਗਈ। ਇਸ ਵਿੱਚ 25,000 ਤੋਂ ਲੈ ਕੇ 30,000 ਸਿੱਖ ਮਰਦ, ਇਸਤਰੀਆਂ, ਬੁੱਢੇ ਅਤੇ ਬੱਚੇ ਸ਼ਹੀਦ ਹੋਏ। ਇਤਿਹਾਸ ਵਿੱਚ ਇਸ ਘਟਨਾ ਨੂੰ ਵੱਡੇ ਘੱਲੂਘਾਰੇ ਦਾ ਨਾਮ ਦਿੱਤਾ ਜਾਂਦਾ ਹੈ। ਪੁਆਇੰਟ ਨੰਬਰ 23, ਇਸ ਘਟਨਾ ਤੋਂ ਬਾਅਦ ਉਹ ਅੰਮ੍ਰਿਤਸਰ ਆਇਆ ਅਤੇ ਉਸਨੇ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਦੇ ਹੋਏ ਇਸ ਨੂੰ ਢਾਹ ਢੇਰੀ ਕਰ ਦਿੱਤਾ। ਪੁਆਇੰਟ ਨੰਬਰ 24, ਸਿੱਖਾਂ ਦੇ ਹੌਸਲੇ ਪਸਤ ਨਾ ਹੋਏ ਅਤੇ ਉਹ 60,000 ਦੀ ਗਿਣਤੀ ਵਿੱਚ ਅਕਤੂਬਰ 1762 ਨੂੰ ਦੀਵਾਲੀ ਵਾਲੇ ਦਿਨ ਹਰਿਮੰਦਰ ਸਾਹਿਬ ਵਿਖੇ ਇਕੱਠੇ ਹੋਏ ਅਤੇ ਅਬਦਾਲੀ ਵਿਰੁੱਧ ਜੰਗ ਛੇੜਨ ਦੀ ਕਸਮ ਖਾਧੀ। 17 ਅਕਤੂਬਰ ਨੂੰ ਉਸਨੇ ਅੰਮ੍ਰਿਤਸਰ ਵਿਖੇ ਸਿੱਖਾਂ ਤੇ ਹਮਲਾ ਕੀਤਾ ਅਤੇ ਬੁਰੀ ਤਰ੍ਹਾਂ ਹਾਰਿਆ। ਜਾਨ ਬਚਾ ਕੇ ਉਸ ਨੂੰ ਵਾਪਸ ਅਫਗਾਨਿਸਤਾਨ ਪਰਤਣਾ ਪਿਆ। ਪੁਆਇੰਟ ਨੰਬਰ 25, 1764 ਈਸਵੀ ਨੂੰ ਅਬਦਾਲੀ ਨੇ ਪੰਜਾਬ ਤੇ ਸੱਤਵਾਂ ਹਮਲਾ ਕੀਤਾ, ਪਰ ਸਿੱਖਾਂ ਦਾ ਕੁਝ ਨਾ ਵਿਗਾੜ ਸਕਿਆ। ਸਿੱਖਾਂ ਦੇ ਜੰਗਲਾਂ ਪਹਾੜਾਂ ਵਿੱਚ ਸ਼ਰਨ ਲਈ ਅਤੇ ਛਾਪੇਮਾਰੀ ਨੀਤੀ ਜਾਰੀ ਰੱਖੀ। ਇਸ ਦੌਰਾਨ ਉਸਨੇ ਆਲਾ ਸਿੰਘ ਨੂੰ ਖੁਦ ਸਰਹਿੰਦ ਦਾ ਸੂਬੇਦਾਰ ਬਣਾ ਕੇ ਰਾਜਾ ਦੀ ਉਪਾਧੀ ਵੀ ਦਿੱਤੀ। ਪੁਆਇੰਟ ਨੰਬਰ 26, 1766-67 ਵਿੱਚ ਅਬਦਾਲੀ ਨੇ ਪੰਜਾਬ ਉੱਤੇ ਅੱਠਵਾਂ ਤੇ ਆਖਰੀ ਹਮਲਾ ਕੀਤਾ, ਜਿਸ ਵਿੱਚ ਉਸ ਨੂੰ ਨਾਕਾਮੀ ਦੇ ਸਿਵਾ ਕੁਝ ਹਾਸਲ ਨਾ ਹੋਇਆ।
ਸੋ ਪਿਆਰੇ ਵਿਦਿਆਰਥੀਓ, ਪ੍ਰੀਖਿਆ ਦੀ ਦ੍ਰਿਸ਼ਟੀ ਤੋਂ ਇਹ ਪਾਠ ਬੜਾ ਇੰਪੋਰਟੈਂਟ ਹੈ। ਇਸ ਦੇ 3 ਅਤੇ 5 ਨੰਬਰ ਵਾਲੇ ਪ੍ਰਸ਼ਨਾਂ ਦੀ ਚਰਚਾ ਅਸੀਂ ਅਗਲੀ ਵੀਡੀਓ ਵਿੱਚ ਕਰਾਂਗੇ।
ਸੋ ਇਹ ਸੀ ਅੱਜ ਦਾ ਗੈਸ ਵਰਕ। ਇਸ ਗੈਸ ਵਰਕ ਦੇ ਅਕੋਰਡਿੰਗਲੀ ਪੜ੍ਹਦੇ ਜਾਓ, ਗਿਆਨ ਵਿੱਚ ਵੀ ਵਾਧਾ ਕਰੋ ਤੇ ਪ੍ਰੀਖਿਆ ਵਿੱਚ ਵੀ ਢੇਰ ਸਾਰੇ ਨੰਬਰ ਲਓ। ਧੰਨਵਾਦ, thank you very much.